ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਅੱਜ ਆਪਾਂ ਕੜਾਹ ਪ੍ਰਸ਼ਾਦ ਤੇ ਵਿਚਾਰ ਕਰਨੇ ਹਨ ਕਿ ਕੜਾਹ ਪ੍ਰਸ਼ਾਦ ਕਿਸ ਤਰੀਕੇ ਨਾਲ ਤਿਆਰ ਕਰਨਾ ਚਾਹੀਦਾ ਹੈ, ਕਿਸ ਮਰਿਆਦਾ ਨਾਲ ਕੜਾਹ ਪ੍ਰਸ਼ਾਦ ਤਿਆਰ ਕਰਨਾ ਚਾਹੀਦਾ ਹੈ, ਕਿਉਂਕਿ ਕੜਾਹ ਪ੍ਰਸ਼ਾਦ ਦੀ ਮਰਿਆਦਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਚੱਲੀ ਹੈ। ਸੋ ਗੁਰੂ ਘਰ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਭਾਵੇਂ ਇਤਿਹਾਸਕ ਗੁਰੂ ਘਰ ਜਾਂਦੇ ਹਾਂ, ਮੱਥਾ ਟੇਕਣ ਤੋਂ ਬਾਅਦ ਸਾਨੂੰ ਕੜਾਹ ਪ੍ਰਸ਼ਾਦ ਗੁਰੂ ਘਰ ਵਿੱਚੋਂ ਜ਼ਰੂਰ ਪ੍ਰਾਪਤ ਹੁੰਦਾ ਹੈ। ਇਹ ਗੁਰੂ ਦੀ ਕਿਰਪਾ ਦੇ ਰੂਪ ਵਿੱਚ ਸਾਨੂੰ ਮਿਲਦਾ ਹੈ। ਪ੍ਰਸ਼ਾਦ ਦਾ ਭਾਵ ਹੈ ਕਿਰਪਾ। ਇਹ ਗੁਰੂ ਦੀ ਕਿਰਪਾ ਦੇ ਰੂਪ ਵਿੱਚ ਸਾਨੂੰ ਮਿਲਦਾ ਹੈ। ਇਹਨੂੰ ਕੋਈ ਸਵਾਦ ਲੈਣ ਵਾਸਤੇ ਨਹੀਂ ਛਕਿਆ ਜਾਂਦਾ ਕਿ ਮੈਂ ਭੁੱਖਾ ਹਾਂ, ਮੇਰੀ ਇਹਦੇ ਨਾਲ ਤ੍ਰਿਪਤੀ ਹੋ ਜਾਵੇ। ਇਹ ਗੁਰੂ ਦੀ ਕਿਰਪਾ ਦੇ ਤੌਰ ਤੇ ਇਹਨੂੰ ਪ੍ਰਾਪਤ ਕੀਤਾ ਜਾਂਦਾ ਹੈ। ਪ੍ਰਸ਼ਾਦ, ਕੜਾਹ ਪ੍ਰਸ਼ਾਦ। ਸੋ ਕੜਾਹ ਪ੍ਰਸ਼ਾਦ ਦੀ ਅਸਲ ਮਰਿਆਦਾ ਕੀ ਹੈ? ਕਿਉਂਕਿ ਕੜਾਹ ਪ੍ਰਸ਼ਾਦ ਗੁਰੂ ਘਰ ਦੇ ਵਿੱਚ ਅੰਮ੍ਰਿਤ ਰੂਪ ਕਰਕੇ ਮੰਨਿਆ ਜਾਂਦਾ ਹੈ, ਜੋ ਸਤਿਗੁਰਾਂ ਨੂੰ ਇਸ ਦਾ ਭੋਗ ਲਵਾਇਆ ਜਾਂਦਾ ਹੈ, ਜੋ ਸ੍ਰੀ ਸਾਹਿਬ ਪ੍ਰਵਾਨ ਕਰਾਈ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਤੋਂ ਇਹ ਕੜਾਹ ਪ੍ਰਸ਼ਾਦ ਦੀ ਮਰਿਆਦਾ ਚੱਲੀ ਹੈ। ਕੜਾਹ ਪ੍ਰਸ਼ਾਦ ਬਣਾਉਣ ਦਾ ਤਰੀਕਾ ਇਹ ਹੈ ਤੇ ਕੜਾਹ ਪ੍ਰਸ਼ਾਦ ਬਣਾਉਣ ਵਾਲਾ ਜਿਹੜਾ ਸਿੰਘ ਹੈ, ਉਹ ਵੀ ਰਹਿਤ ਵਿੱਚ ਪਰਪੱਕ ਹੋਣਾ ਚਾਹੀਦਾ ਹੈ। ਕੁਰਹਿਤੀਆ ਨਾ ਹੋਵੇ, ਪੰਜ ਕੱਕਿਆਂ ਦਾ ਧਾਰਨੀ ਹੋਵੇ, ਅੰਮ੍ਰਿਤ ਛਕਿਆ ਹੋਵੇ, ਕੋਈ ਕੁਰਹਿਤ ਨਾ ਕੀਤੀ ਹੋਵੇ, ਹਰ ਰੋਜ਼ ਇਸ਼ਨਾਨ ਕਰਨ ਵਾਲਾ ਹੋਵੇ, ਬਾਣੀ ਦਾ ਨਿਤਨੇਮੀ ਹੋਵੇ ਤੇ ਬਾਣੀ ਕੰਠ ਹੋਵੇ, ਬਾਣੀ ਕੰਠ ਹੋਵੇ, ਚੰਗੀ ਰਹਿਤ ਵਾਲਾ ਹੋਵੇ। ਇਸ਼ਨਾਨ ਜਦੋਂ ਦੇਗ ਤਿਆਰ ਕਰਨੀ ਹੈ, ਪਹਿਲਾਂ ਆਪ ਇਸ਼ਨਾਨ ਕਰਨਾ ਹੈ, ਉਸ ਤੋਂ ਬਾਅਦ ਦੇਗ ਵਾਲੇ ਜਿਹੜੇ ਬਰਤਨ ਨੇ, ਕੋਸ਼ਿਸ਼ ਕਰਨੀ ਸਰਬ ਲੋਹ ਵਾਲੇ ਬਰਤਨ, ਸਰਬ ਲੋਹ ਦੇ ਬਰਤਨ। ਸੋ ਉਹਨਾਂ ਬਰਤਨਾਂ ਨੂੰ ਰੇਤੇ ਦੇ ਨਾਲ ਮਾਂਜਣਾ ਹੈ, ਰੇਤੇ ਦੇ ਨਾਲ ਸਾਫ਼ ਕਰਨਾ ਹੈ। ਅੱਜ ਕੱਲ੍ਹ ਅਸੀਂ ਸਰਫ ਵੀ ਵਰਤਦੇ ਹਾਂ, ਸੋ ਸਾਬਣ ਦੇ ਨਾਲ ਸਾਫ਼ ਕਰਦੇ ਹਾਂ। ਪੁਰਾਤਨ ਸਿੰਘ ਜ਼ਿਆਦਾਤਰ ਉਸ ਵੇਲੇ ਰੇਤੇ ਦੇ ਨਾਲ ਬਰਤਨ ਸਾਫ਼ ਕਰਿਆ ਕਰਦੇ ਸਨ। ਅੱਜ ਵੀ ਟਕਸਾਲ ਦੇ ਵਿੱਚ ਦੇਗ ਵਾਲੇ ਬਰਤਨ ਜਿਹੜੇ ਨੇ ਉਹ ਰੇਤੇ ਨਾਲ ਸਾਫ਼ ਹੁੰਦੇ ਨੇ। ਲੰਗਰ ਵਿੱਚ ਜਿਨ੍ਹਾਂ ਵਿੱਚ ਭੋਜਨ ਵਰਤਾਇਆ ਜਾਂਦਾ ਹੈ ਉਹ ਵੀ ਰੇਤੇ ਨਾਲ ਸਾਫ਼ ਹੁੰਦੇ ਹਨ। ਸੋ ਰਹਿਤ ਮਰਿਆਦਾ ਵਾਲੇ ਜਿਹੜੇ ਨੇ ਉਹ ਰੇਤੇ ਨਾਲ ਬਰਤਨ ਸਾਫ਼ ਕਰਦੇ ਹਨ। ਸੋ ਬਰਤਨਾਂ ਨੂੰ ਚੰਗੀ ਤਰੀਕੇ ਦੇ ਨਾਲ ਸਾਫ਼ ਕਰਨਾ ਹੈ। ਫਿਰ ਖੂਹ ਜਾਂ ਨਲਕੇ ਵਾਲਾ ਜਿਹੜਾ ਪਾਣੀ ਹੈ ਉਹ ਵਰਤਣਾ। ਪਹਿਲਾਂ ਖੂਹ ਵਾਲਾ ਪਾਣੀ ਵਰਤਿਆ ਜਾਂਦਾ ਸੀ, ਅੱਜ ਕੱਲ੍ਹ ਅਸੀਂ ਨਲਕਾ ਜਾਂ ਟੂਟੀ ਵਾਲਾ ਪਾਣੀ ਵਰਤਦੇ ਹਾਂ। ਸੋ ਟੂਟੀ ਵਾਲਾ ਵੀ ਪਾਣੀ ਸਾਫ਼ ਹੋਵੇ, ਨਲਕੇ ਵਾਲਾ ਵੀ ਪਾਣੀ ਸਾਫ਼ ਹੋਵੇ, ਮੈਲ ਵਗੈਰਾ ਨਾ ਹੋਵੇ। ਉਹ ਬਰਤਨ ਜਿਹੜੇ ਜਿਹੜਾ ਹੈ ਉਹਦੇ ਵਿੱਚ ਪਾਣੀ ਬਾਲਟੀ ਵਿੱਚ ਪਾ ਲੈਣਾ ਹੈ। ਫਿਰ ਜਿਸ ਚੁੱਲ੍ਹੇ ਦੇ ਉੱਪਰ ਦੇਗ ਤਿਆਰ ਕਰਨੀ ਹੈ ਉਸ ਨੂੰ ਚੰਗੀ ਤਰ੍ਹਾਂ ਸਵਾਰਨਾ ਹੈ, ਸਾਫ਼ ਕਰਨਾ ਹੈ, ਕਿਉਂਕਿ ਅੱਜ ਕੱਲ੍ਹ ਦੇਗ ਜਿਹੜੀ ਹੈ ਉਹ ਗੈਸ ਵਾਲੀ ਅੱਗ ਤੇ ਬਣਾਈ ਜਾਂਦੀ ਹੈ। ਗੈਸ ਵਾਲੀ ਅੱਗ ਤੇ ਜ਼ਿਆਦਾਤਰ ਅਸੀਂ ਕਾਹਲੀ ਦੇ ਵਿੱਚ ਦੇਗ ਤਿਆਰ ਕਰਦੇ ਹਾਂ ਵੀ ਛੇਤੀ ਛੇਤੀ ਦੇਗ ਬਣਾਉਣੀ ਹੈ, ਤੇ ਅਸੀਂ ਬੜੀ ਕਾਹਲੀ ਦੇ ਨਾਲ ਦੇਗ ਨੂੰ ਤਿਆਰ ਕਰ ਦਿੰਦੇ ਹਾਂ। ਸੋ ਟਾਈਮ ਬਚਾਉਣ ਵਾਸਤੇ ਜਿਹੜੇ ਰਹਿਤ ਮਰਿਆਦਾ ਵਾਲੇ ਸੰਪਰਦਾਈ ਸਿੰਘ ਨੇ ਉਹ ਸੋ ਲੱਕੜ ਵਾਲੀ ਅੱਗ ਤੇ ਹੀ ਦੇਗ ਤਿਆਰ ਕਰਦੇ ਨੇ। ਟਕਸਾਲ ਦੇ ਵਿੱਚ ਵੀ ਸਿੰਘ ਬੜੀ ਸੁੱਚਮ ਦੇ ਨਾਲ ਦੇਗ ਤਿਆਰ ਕਰਦੇ ਨੇ। ਚੰਗੀ ਤਰੀਕੇ ਨਾਲ ਉਸ ਜਗ੍ਹਾ ਨੂੰ ਸਵਾਰ ਲੈਣਾ ਹੈ, ਪਵਿੱਤਰ ਕਰ ਲੈਣਾ ਹੈ, ਵਾਹਿਗੁਰੂ ਦਾ ਜਾਪ ਕਰਨਾ ਹੈ। ਦੇਗ ਤਿਆਰ ਕਰਨ ਵੇਲੇ ਇਹ ਚੀਜ਼ਾਂ ਜ਼ਰੂਰੀ ਕੋਲ ਹੋਣੀਆਂ ਚਾਹੀਦੀਆਂ ਨੇ। ਘਿਓ, ਆਟਾ, ਖੰਡ, ਇਹ ਤਿੰਨੇ ਚੀਜ਼ਾਂ ਬਰਾਬਰ ਹੋਣੀਆਂ ਚਾਹੀਦੀਆਂ ਨੇ। ਤੇ ਜਿਹੜੀ ਚਾਸ ਪਾਉਣੀ ਹੈ, ਜਿਵੇਂ ਕਿਲੋ ਦੀ ਦੇਗ ਬਣਾਉਣੀ ਹੈ ਤੇ ਉਸ ਦੇ ਵਿੱਚ ਤਕਰੀਬਨ ਚਾਰ ਕਿਲੋ ਪਾਣੀ ਪਏਗਾ, ਚਾਰ ਕਿਲੋ। ਸੋ ਇਸ ਤਰੀਕੇ ਨਾਲ ਜਿਹੜੀ ਚਾਸ ਹੈ ਉਹ ਪਹਿਲਾਂ ਬਣਾਉਣੀ ਹੈ। ਪਾਣੀ ਜਿਹੜਾ ਹੈ ਕੜਾਹੀ ਵਿੱਚ ਪਾ ਕੇ ਤੇ ਕਿਲੋ ਜਿਹੜੀ ਖੰਡ, ਜੇ ਕਿਲੋ ਦੇ ਕਰਨੀ ਤੇ ਕਿਲੋ ਖੰਡ ਵਿੱਚ ਪਾ ਦੇਣੀ ਹੈ। ਚਾਸ ਜਦੋਂ ਬਣ ਜਾਏ ਉਹਨੂੰ ਪੁਣ ਲੈਣਾ ਹੈ, ਉਹਦੇ ਵਿੱਚ ਮੈਲ ਵਗੈਰਾ ਨਾ ਹੋਵੇ। ਸੋ ਉਹਨੂੰ ਪੁਣ ਲੈਣਾ ਹੈ ਚੰਗੇ ਤਰੀਕੇ ਨਾਲ। ਉਸ ਤੋਂ ਬਾਅਦ ਕੜਾਹੀ ਦੇ ਵਿੱਚ ਠੰਡਾ ਪਾਣੀ ਜਿਹੜਾ ਠੰਡੇ ਪਾਣੀ ਦੇ ਛੱਟੇ ਮਾਰਨੇ ਹਨ। ਸੋ ਉਹਨੂੰ ਫਿਰ ਸਾਫ਼ ਕਰਕੇ ਚੰਗੀ ਤਰੀਕੇ ਨਾਲ ਸੇਕ ਲਵਾ ਕੇ ਅੱਗ ਦਾ, ਪਾਣੀ ਵਿੱਚ ਨਾ ਰਹਿ ਜਾਏ। ਉਸ ਤੋਂ ਬਾਅਦ ਜਿਹੜਾ ਘਿਓ ਹੈ ਉਹ ਵਿੱਚ ਪਾ ਦੇਣਾ ਹੈ। ਘਿਓ ਨੂੰ ਪਾ ਕੇ ਜਦੋਂ ਘਿਓ ਗਰਮ ਹੋ ਜਾਏ ਉਸ ਤੋਂ ਬਾਅਦ ਆਟਾ ਜਿਹੜਾ ਹੈ, ਆਟੇ ਨੂੰ ਪਾਉਣ ਲੱਗਿਆਂ ਸ੍ਰੀ ਜਪਜੀ ਸਾਹਿਬ ਜੀ ਦਾ ਜਿਹੜਾ ਜਾਪ ਹੈ ਉਹ ਆਰੰਭ ਕਰ ਦੇਣਾ ਚਾਹੀਦਾ ਹੈ, ਕਿਉਂਕਿ ਸੌ ਸਾਖੀ ਦੇ ਵਿੱਚ ਵੀ ਬਚਨ ਲਿਖੇ ਹਨ ਕਿ ਜਿੰਨਾ ਚਿਰ ਆਟਾ ਨਹੀਂ ਭੁੱਜਦਾ ਓਨਾ ਚਿਰ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਰਹਿਣਾ ਚਾਹੀਦਾ ਹੈ। ਆਟਾ ਪਾਉਣ ਲੱਗਿਆਂ ਜਪਜੀ ਸਾਹਿਬ ਜੀ ਦਾ ਜਾਪ ਆਰੰਭ ਕਰ ਦੇਣਾ ਹੈ। ਸੋ ਜਦੋਂ ਆਟਾ ਭੁੱਜ ਜਾਏ ਉਸ ਵਕਤ ਜਿਹੜੀ ਚਾਸ ਹੈ ਉਹ ਉਸ ਭੁੱਜੇ ਹੋਏ ਆਟੇ ਵਿੱਚ ਪਾ ਦੇਣੀ ਹੈ, ਹੌਲੀ ਹੌਲੀ ਪਾ ਦੇਣੀ ਹੈ। ਇਸ ਪ੍ਰਕਾਰ ਦੇਗ ਜਿਹੜੀ ਹੈ ਉਹ ਤਿਆਰ ਕਰਨੀ ਹੈ। ਦੇਗ ਕੜਾਹੀ ਨਾਲ ਲੱਗਦੀ ਨਾ ਹੋਵੇ। ਜਦੋਂ ਘਿਓ ਛੱਡ ਜਾਏ, ਦੇਗ ਤਿਆਰ ਹੋ ਜਾਏ, ਉਸ ਵਕਤ ਦੇਗ ਜਿਹੜੀ ਹੈ ਉਹ ਕੜਾਹੀ ਜਿਹੜੀ ਅੱਗ ਤੋਂ ਥੱਲੇ ਉਤਾਰ ਦੇਣੀ ਹੈ। ਫਿਰ ਦੇਗ ਨੂੰ ਸਰਬ ਲੋਹ ਦੇ ਬਰਤਨ ਵਿੱਚ ਕੱਢ ਕੇ ਉੱਥੇ ਉਹਨੂੰ ਸੀਤਲ ਕਰਨਾ ਹੈ, ਠੰਡੀ ਕਰਨਾ ਹੈ, ਕਿਉਂਕਿ ਕਈ ਵਾਰ ਅਸੀਂ ਕਾਹਲੀ ਦੇ ਨਾਲ ਦੇਗ ਲਿਜਾਂਦੇ ਹਾਂ, ਕਾਹਲੀ ਨਾਲ ਅਰਦਾਸ ਕਰਕੇ ਗਰਮ-ਗਰਮ ਦੇਗ ਨੂੰ ਭੋਗ ਲਵਾ ਦਿੰਦੇ ਹਾਂ। ਐਸਾ ਨਹੀਂ ਕਰਨਾ। ਸੋ ਦੇਗ ਨੂੰ ਜਦੋਂ ਤਾਬਿਆਂ ਵਿੱਚ ਲੈ ਕੇ ਜਾਣਾ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲੈ ਕੇ ਜਾਣਾ ਹੈ, ਅੱਗੇ ਅੱਗੇ ਜਲ ਦਾ ਛੱਟਾ ਦੇਣਾ ਜ਼ਰੂਰੀ ਹੈ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਾ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਕਿ ਕਈ ਵਾਰ ਅਸੀਂ ਦੇਗ ਤਿਆਰ ਕਰਦੇ ਹਾਂ, ਗੱਲਾਂ ਬਾਹਲੀਆਂ ਕਰਦੇ ਹਾਂ। ਕਈ ਜਿਹੜੇ ਨੇ ਅਣਜਾਣ ਹੁੰਦੇ ਨੇ, ਉਹ ਗੱਲਾਂ ਕਰਦੇ ਆ। ਸਾਨੂੰ ਦੇਗ ਤਿਆਰ ਕਰਨ ਲੱਗਿਆਂ ਗੱਲਾਂ ਨਹੀਂ, ਬਾਣੀ ਪੜ੍ਹਨੀ ਚਾਹੀਦੀ ਆ। ਕਈ ਦੇਗ ਜਦੋਂ ਬਣਾਉਂਦੇ ਆ, ਕੋਲ ਆਣ ਕੇ ਖੜ੍ਹ ਜਾਂਦੇ ਆ, ਆਪਣੀਆਂ ਗੱਲਾਂ ਕਰਨ ਲੱਗ ਜਾਂਦੇ ਆ। ਇਹੋ ਜਿਹਿਆਂ ਨੂੰ ਵਰਜ ਦੇਣਾ ਹੈ, ਭਾਈ ਗੱਲ ਨਹੀਂ ਕਰਨੀ, ਇੱਥੇ ਬਾਣੀ ਪੜ੍ਹੀ ਜਾਏਗੀ। ਸੋ ਬਾਣੀ ਪੜ੍ਹਦਿਆਂ ਹੀ ਦੇਗ ਤਿਆਰ ਕਰਨੀ ਹੈ, ਜਪਜੀ ਸਾਹਿਬ ਜੀ ਦਾ ਜਾਪ। ਫਿਰ ਜਦੋਂ ਦੇਗ ਸੀਤਲ ਹੋ ਜਾਏ, ਹਜ਼ੂਰੀ ਵਿੱਚ ਆ ਜਾਏ, ਉਸ ਉਪਰੰਤ ਇੱਥੇ ਬੈਠ ਕਰਕੇ ਚੌਂਕੜਾ ਮਾਰ ਕੇ ਸ੍ਰੀ ਆਨੰਦ ਸਾਹਿਬ ਜੀ ਦਾ ਸੰਪੂਰਨ ਜਾਪ ਕਰਨਾ ਹੈ ਦੇਗ ਦੇ ਕੋਲ। ਆਨੰਦ ਸਾਹਿਬ ਜੀ ਦਾ ਜਾਪ ਕਰਨ ਤੋਂ ਬਾਅਦ ਹੀ ਸੋ ਅਖੰਡ ਪਾਠ ਆਰੰਭ ਕਰਨਾ ਹੈ ਜਾਂ ਅਰਦਾਸ ਕਰਨੀ ਹੈ। ਜੇ ਅਰਦਾਸ ਵਾਸਤੇ ਦੇਗ ਤਿਆਰ ਕੀਤੀ ਹੈ, ਫਿਰ ਇਸੇ ਤਰੀਕੇ ਨਾਲ ਆਨੰਦ ਸਾਹਿਬ ਜੀ ਦਾ ਸੰਪੂਰਨ ਜਾਪ ਕਰਕੇ ਫਿਰ ਅਰਦਾਸ ਜਿਹੜੀ ਉਹ ਕਰਨੀ ਹੈ। ਤੇ ਜਦੋਂ ਪ੍ਰਵਾਨ ਕਰਾਉਣੀ ਹੈ, ਇਹ ਸ਼ਬਦ ਅਸੀਂ ਪੜ੍ਹਦੇ ਹਾਂ, ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰ ਰਾਏ। ਜਦੋਂ ਇਹ ਸ਼ਬਦ ਪੜ੍ਹਿਆ ਜਾਏ ਉਦੋਂ ਦੇਗ ਪ੍ਰਵਾਨ ਕਰਾ ਦੇਣੀ ਹੈ। ਉਦੋਂ ਜਿਹੜੀ ਕਿਰਪਾਨ ਹੈ ਉਹ ਪ੍ਰਵਾਨ ਕਰਾ ਦੇਣੀ ਹੈ।
ਇਸ ਤਰੀਕੇ ਦੇ ਨਾਲ ਇਹ ਅਸਲ ਦੇਗ ਦੀ ਮਰਿਆਦਾ ਹੈ, ਜੋ ਅਸੀਂ ਇਸ ਦੇਗ ਦੀ ਮਰਿਆਦਾ ਨੂੰ ਕਈ ਵਾਰ ਅਸੀਂ ਸਮਝਦੇ ਨਹੀਂ। ਜਿਵੇਂ ਅੱਜ ਕੱਲ੍ਹ ਘਰਾਂ ਵਿੱਚ ਵੀ ਦੇਗ ਬਣਾਉਂਦੀਆਂ ਨੇ ਕਈ ਬੀਬੀਆਂ, ਜੋ ਘਿਓ ਪਾਇਆ, ਉਸ ਤੋਂ ਉਪਰੰਤ ਆਟਾ, ਫਿਰ ਮਗਰੇ ਹੀ ਖੰਡ ਸੁੱਟ ਦਿੱਤੀ ਜਾਂਦੀ ਹੈ, ਫਿਰ ਠੰਡਾ ਪਾਣੀ ਪਾ ਦਿੱਤਾ ਜਾਂਦਾ ਹੈ। ਇਹ ਅਸਲ ਇਹ ਮਰਿਆਦਾ ਨਹੀਂ ਹੈ। ਅਸਲ ਜੋ ਮਰਿਆਦਾ ਹੈ, ਚਾਸ ਬਣਾ ਕੇ ਬਰਾਬਰ ਦਾ ਸਮਾਨ ਜਿਹੜਾ ਉਹ ਤੋਲ ਕੇ ਫਿਰ ਦੇਗ ਨੂੰ ਤਿਆਰ ਕਰਨਾ ਹੈ। ਫਿਰ ਮਹਾਰਾਜ ਇਸ ਦੇਗ ਨੂੰ ਪ੍ਰਵਾਨ ਕਰਨਗੇ ਜਦੋਂ ਚੜ੍ਹਦੀ ਕਲਾ ਵਾਲਾ ਸਿੰਘ ਜਿਹੜਾ ਹੈ ਇਹ ਦੇਗ ਨੂੰ ਤਿਆਰ ਕਰੇਗਾ। ਫਿਰ ਮਹਾਰਾਜ ਇਸ ਦੇਗ ਨੂੰ ਪ੍ਰਵਾਨ ਕਰਦੇ ਆ, ਪ੍ਰਵਾਨ ਕਰਦੇ ਆ। ਪਰ ਉਦੋਂ ਜਦੋਂ ਸਾਡੀ ਸ਼ਰਧਾ ਹੋਵੇਗੀ ਤੇ ਚੜ੍ਹਦੀ ਕਲਾ ਨਾਲ ਦੇਗ ਤਿਆਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।